ਸੰਨ ਉੱਨੀ ਸੌ ਚੁਰਾਸੀ ਦਿੱਲੀ ਦੇ ਦੰਗਿਆਂ ਦਾ ਉਹ ਮੰਜ਼ਰ ਜਿਸ ਬਾਰੇ ਸੋਚ ਹਰ ਇੱਕ ਦੀ ਰੂਹ ਕੰਬ ਜਾਂਦੀ ਹੈ। ਅੱਜ ਤੁਹਾਨੂੰ ਉਸ ਪੀੜਿਤ ਪਰਿਵਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਉੱਨੀ ਸੌ ਚੁਰਾਸੀ ਦੇ ਦਿੱਲੀ ਦੰਗਿਆਂ ਦਾ ਦਰਦ ਆਪਣੇ ਪਿੰਡੇ ਤੇ ਹੰਢਾਇਆ ਹੈ ਤੇ ਮੁੜ ਇਹ ਪਰਿਵਾਰ ਦਿੱਲੀ ਤੋਂ ਤਸ਼ੱਦਦ ਦਾ ਸ਼ਿਕਾਰ ਹੋਣ ਤੋਂ ਬਾਅਦ ਅੰਮ੍ਰਿਤਸਰ ਆ ਗਿਆ, ਜੋ ਕਿ ਅੱਜ ਚਾਲੀ ਸਾਲ ਬੀਤ ਜਾਣ ਤੋਂ ਬਾਅਦ ਵੀ ਉਹ ਦਰਦ ਆਪਣੇ ਪਿੰਡੇ ਤੇ ਹੰਢਾ ਰਿਹਾ ਹੈ। ਆਓ ਮਿਲਾਉਂਦੇ ਹਾਂ ਤੁਹਾਨੂੰ ਉਸ ਪਰਿਵਾਰ ਦੇ ਨਾਲ।
ਤੇ ਕੀ ਦਿੱਲੀ ਦੇ ਕੀ ਹਾਲਾਤ ਸੀ ਜਦੋਂ ਚੁਰਾਸੀ ਨਿਕਲ ਕੇ ਆਏ ਸੀ?
ਦਿੱਲੀ ਦੇ ਜੀ ਬਹੁਤ ਮਾੜੇ ਹਾਲਾਤ ਵੇਖੇ ਆ, ਮਸਾਂ ਹੀ ਆਪਾਂ ਜਾਨਾਂ ਬਚਾ ਕੇ ਉੱਥੋਂ ਨਿਕਲੇ ਆ।
ਹੂੰ
ਬਾਬਾ ਜੀ ਦੇ ਵੀ ਹੱਥ ਪੈਰ ਡਾਂਗਾ ਡਾਂਗਾ ਡੂੰਗਾ ਮਾਰ ਕੇ ਹੱਥ ਪੈਰ ਤੋੜ ਦਿੱਤੇ ਗਏ। ਮੈਨੂੰ ਕਹਿੰਦੇ ਸੀ ਅੱਗ ਲਾ ਕੇ ਸੱਪ ਦਾ ਬੱਚਾ, ਇਹਨੂੰ ਮਾਰ ਦਿਓ, ਕੁਚਲ ਦਿਓ। ਅੱਗ ਲੜਕਾ ਪੰਜ ਹਜ਼ਾਰ ਦਾ ਹਜੂਮ ਸੀ ਦੇ ਵਿੱਚ, ਹੱਥਾਂ 'ਚ ਕੈਨੀਆਂ, ਪੈਟਰੋਲ ਦੀਆਂ ਕੈਨੀਆਂ,
ਹੂੰ
ਹੱਥਾਂ ਵਿੱਚ ਟ- ਟਾਇਰ ਗਲ 'ਚ ਪਾ ਕੇ ਅੱਗ ਲਾਉਂਦੇ ਕਰਦੇ ਸੀ ਬਸ।
ਜਦੋਂ ਮਾਹੌਲ ਖਰਾਬ,
ਅਸੀਂ ਭੱਜ ਕੇ ਭੱਜ ਕੇ ਜਲ ਮਸਾਂ ਹੀ ਜਾਨਾਂ ਬਚਾਈ। ਗੁਰਦੁਆਰਾ ਸਾਹਿਬ ਨੌ ਨੌ ਮਹੀਨੇ ਗੁਰਦੁਆਰੇ ਸਾਹਿਬ ਆਪਾਂ ਕੱਟੇ, ਜਾਨਾਂ ਬਚਾ ਕੇ।
ਤੁਹਾਡੀ ਉਮਰ ਕਿੰਨੀ ਸੀ ਉਦੋਂ?
ਉਹਦੇ ਸਤਾਰਾਂ ਅਠਾਰਾਂ ਕੁ ਸਾਲ ਉਮਰ ਸੀ ਮੇਰੀ।
ਜਵਾਨ ਸੀ। ਤੁਸੀਂ ਅੱਖੀਂ ਸਾਰਾ ਆਪਣਾ ਵਾਕਿਆ ਵੇਖਿਆ?
ਹਾਂਜੀ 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 ਬਹੁਤ ਮੰਜ਼ਰ ਉਹਦੇ ਰੂਹ ਕੰਬਦੇ ਜਦੋਂ ਹੂੰ ਬਹੁਤ ਜ਼ਿਆਦਾ, ਬਹੁਤ ਮਾੜੇ ਹਜੂਮ, ਮਾੜੇ ਹਾਲਾਤ ਸੀ, ਬੜੇ ਮਾੜੇ ਹਾਲਾਤ ਆ।
ਹੂੰ ਮਾੜੇ ਹਾਲਾਤ ਸੀ।
ਜਦੋਂ ਅੱਜ ਉਨਤਾਲੀ ਚਾਲੀ ਸਾਲ ਤਕਰੀਬਨ ਹੋ ਗਏ ਆ ਸਾਨੂੰ ਤਕਰੀਬਨ ਹਾਲਾਤ ਸੁਧਰੇ ਨੇ। ਘਰ ਦਾ ਕੋਈ ਕੋਈ ਸੈਟਿੰਗ ਨਹੀਂ ਹੋਈ ਘਰ ਦੀ, ਕੋਈ ਕੁਛ ਨਹੀਂ, ਕੋਈ ਕੰਮ ਕਾਰ ਨਹੀਂ ਸੈੱਟ ਕੋਈ ਕੋਈ ਮਾਤਾ ਇੰਨੀ ਬਜ਼ੁਰਗ ਹੈ, ਮਾਤਾ ਕੋਲੋਂ ਵੀ ਕੰਮ ਨਹੀਂ ਹੁੰਦਾ ਵਿਚਾਰੀ ਕੋਲੋਂ।
ਕੀ ਮੰਗ ਕਰਦੇ ਹੋ?
ਕੰਮ ਮ- ਮਾਤਾ ਮੰਗ ਸਰਕਾਰ ਕੋਲ ਕਰਦੇ ਆ ਜੋ ਸੈੱਲ ਕਾਵਾ ਦਿੱਤਾ ਜਾਵੇ, ਕੁਛ ਕੋਈ ਜੋ ਸਹੂਲਤ ਸਾਨੂੰ ਬਣਦੀ ਆ ਉਹ ਦਿੱਤੀ ਜਾਵੇ।
ਠੀਕ।
ਹਾਂਜੀ, ਕੀ ਨਾਮ ਤੁਹਾਡਾ?
ਮਨਪ੍ਰੀਤ ਕੌਰ ਨਾਮ ਹੈ ਜੀ ਮੇਰਾ।
ਹੂੰ ਕੀ ਲੱਗਦੇ ਮਾਤਾ ਜੀ ਤੁਹਾਡੇ?
ਅ, ਮੇਰੇ ਨਾਨੀ ਜੀ ਲੱਗਦੇ ਨੇ।
ਹੂੰ ਚੁਰਾਸੀ 'ਚ ਜੋ ਵਾਕਿਆ ਹੋਇਆ, ਕੀ ਅ, ਤੁਸੀਂ ਦੱਸੋਗੇ, ਬਿਆਨ ਕਰੋਗੇ?
ਮੇਰੇ ਹਾਂਜੀ, ਉੱਨੀ ਸੌ ਚੁਰਾਸੀ ਦੇ ਵਿੱਚ ਕਿ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਆਪਰੇਸ਼ਨ ਬਲੂ ਸਟਾਰ ਹੋਇਆ ਅਤੇ ਇੰਦਰਾ ਗਾਂਧੀ ਇੰਦਰਾ ਗਾਂਧੀ ਕਾਂਡ ਹੋਇਆ, ਅਤੇ ਉਸ ਤੋਂ ਬਾਅਦ ਜੋ ਕਾਫੀ ਸਿੱਖ ਪਰਿਵਾਰ ਸੀ ਜਿਹੜੇ ਆਪਣੇ ਪਰਿਵਾਰਾਂ ਨਾਲੋਂ ਵੀ ਵਿਛੜ ਗਏ ਅਤੇ ਕਈਆਂ ਦਾ ਕਤਲੇਆਮ ਹੋ ਗਿਆ, ਕਈ ਪਰਿਵਾਰ ਹੀ ਇੱਕ ਦੂਜੇ ਤੋਂ ਹਮੇਸ਼ਾ ਲਈ ਵਿਛੜ ਗਏ। ਅਤੇ ਜੋ ਮੇਰਾ ਪਰਿਵਾਰ ਹੈ ਇਹ ਵੀ ਉੱਨੀ ਸੌ ਚੁਰਾਸੀ ਦੇ ਦੰਗਿਆਂ ਦੇ ਤੋਂ ਪੀੜਤ ਹੈ ਅਤੇ ਉਸ ਟਾਈਮ 'ਤੇ ਆਪਣੀ ਜਾਨ ਬਚਾਉਣ ਲਈ ਦੋ ਤਿੰਨ ਸਾਲ ਗੁਰਦੁਆਰਿਆਂ ਦੇ ਵਿੱਚ ਇਹਨਾਂ ਨੇ ਸਟੇਅ ਕੀਤਾ ਅਤੇ ਉਸ ਤੋਂ ਬਾਅਦ ਇਹਨਾਂ ਨੇ ਅੰਮ੍ਰਿਤਸਰ ਮੂਵ ਕੀਤਾ, ਜਿੱਥੇ ਕਿ ਇਹਨਾਂ ਨੂੰ ਸਰਕਾਰ ਵੱਲੋਂ ਪਲਾਟ ਵੀ ਮਿਲਿਆ। ਅਤੇ ਸਰਕਾਰੀ ਪਲਾਟ ਮਿਲਣ ਦੇ ਕੁਛ ਟਾਈਮ ਬਾਅਦ ਹੀ ਕਿਸੇ ਕੁਛ ਸਰਕਾਰੀ ਅਫਸਰਾਂ ਵੱਲੋਂ ਜਾਂ ਲੋਕ ਕਿਸੇ ਵੱਲੋਂ ਧੱਕੇ ਨਾਲ ਇਹਨਾਂ ਕੋਲੋਂ ਜੋ ਪਲਾਟ ਹੈ ਉਹ ਖਾਲੀ ਕਰਵਾ ਲਿਆ ਗਿਆ, ਜਿਹੜਾ ਕਿ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਹੀ ਹੈ। ਅਤੇ ਹੋਰ ਬਸ ਇੱਕ ਅਪੀਲ ਹੈ ਆਪਣੇ ਜੋ ਵੀ Sikh community, Sikh Punjabi and N R Is ਹੈਗੇ ਨੇ ਕਿ ਜਿਹੜੇ ਵੀ ਇਹਨਾਂ ਦੀ ਇਹਨਾਂ ਨੂੰ ਇਹਨਾਂ ਦਾ ਹੱਕ ਦਿਵਾ ਸਕਦੇ ਨੇ, ਇੱਕ ਇਹਨਾਂ ਦਾ ਜੋ ਲਾਈਫ ਸਟਾਈਲ ਆ ਉਹਦੇ ਉਹਨੂੰ ਥੋੜ੍ਹਾ ਇੰਪਰੂਵ ਕਰ ਸਕਦੇ ਨੇ, ਉਹ ਮਦਦ ਲਈ ਅੱਗੇ ਆ ਸਕਦੇ ਨੇ। ਅਤੇ ਅਗਰ ਕੋਈ ਇਹਨਾਂ ਦੀ ਲੀਗਲੀ ਤੌਰ 'ਤੇ ਵੀ ਹੈਲਪ ਕਰ ਸਕਦਾ ਹੈ ਤਾਂ ਤਾਂ ਵੀ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਕੋਈ ਕੰਟੈਕਟ ਨੰਬਰ ਜਾਂ ਐਡਰੈਸ ਵਗੈਰਾ ਦੱਸ ਦਿਓ।
ਜੀ, ਅਗਰ ਕਿਸੇ ਨੇ ਪਰਿਵਾਰ ਨੂੰ ਮਿਲਣਾ ਹੋਵੇ ਤਾਂ ਉਹ ਹਾਊਸਿੰਗ ਬੋਰਡ ਕਲੋਨੀ, ਇੱਕ ਸੌ ਤਿੰਨ ਨੰਬਰ ਕੁਆਟਰ, ਰਣਜੀਤ ਐਵਨਿਊ, ਅੰਮ੍ਰਿਤਸਰ ਆ ਕੇ ਮਿਲ ਸਕਦਾ ਹੈ।
ਥੋੜ੍ਹਾ ਥੱਲੇ ਕਰੋ। ਸੰਪਰਕ ਨੰਬਰ ਵੀ ਦੱਸ ਦਿਓ।
ਸੰਪਰਕ ਨੰਬਰ ਹੈ ਪਚਾਨਵੇਂ ਜ਼ੀਰੋ ਗਿਆਰਾਂ ਅਠਾਨਵੇਂ ਨੌ ਸੌ ਛੇ, nine five zero double one nine eight nine zero six.
ਇੰਗਲਿਸ਼ 'ਚ ਰਿਪੀਟ ਕਰੋ।
ਅਤੇ ਮੈਂ ਬਹੁਤ ਹੀ ਧੰਨਵਾਦੀ ਹਾਂ ਸਾਰੀ ਮੀਡੀਆ ਟੀਮ ਦਾ ਵੀ ਕਿ ਇਹਨਾਂ ਨੇ ਅਗਰ ਮੈਂ ਆਪਣਾ ਦਰਦ ਬਿਆਨ ਕਰਨਾ ਚਾਹਿਆ ਤਾਂ ਇਹਨਾਂ ਨੇ ਆ ਕੇ ਸਾਡੀ ਸਾਰ ਲਈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਟੀਮ ਦਾ। Thank.
ਦੇਖੋ, ਅੱਜ ਉਸ ਪਰਿਵਾਰ ਕੋਲ ਆਏ ਆ ਜੋ ਦੰਗਾ ਪੀੜਤ ਪਰਿਵਾਰ ਨੇ, ਜੋ ਸੁੱਖ ਸਹੂਲਤਾਂ ਸਰਕਾਰ ਵੱਲੋਂ ਇਹਨਾਂ ਨੂੰ ਮਿਲਣੀਆਂ ਚਾਹੀਦੀਆਂ ਸੀ, ਉਹ ਮਿਲੀਆਂ ਨਹੀਂ। ਤੇ ਸਾਡੀ ਭੈਣ ਨੇ, ਮ- ਮਨਪ੍ਰੀਤ ਭੈਣ ਨੇ ਸਾਡੀ ਨੇ ਜਦੋਂ ਸਾਡੇ ਤੱਕ ਅ, ਪਹੁੰਚ ਕੀਤੀ, ਸਾਨੂੰ ਪਤਾ ਲੱਗਾ ਤੇ ਅੱਜ ਅਸੀਂ ਦੇਖਣ ਆਏ ਆ। ਇੱਕ ਤੇ ਮਾਤਾ ਜੀ ਜਿਨ੍ਹਾਂ ਦੀ ਅੱਸੀ ਪਚਾਸੀ ਸਾਲ ਉਮਰ ਹੋ ਗਈ, ਉਹਨਾਂ ਕੋਲ ਚੱਲਿਆ ਨਹੀਂ ਜਾਂਦਾ ਚੰਗੀ ਤਰ੍ਹਾਂ। ਫਿਰ ਉਹਨਾਂ ਦੇ ਬੇਟਾ ਵਾ, ਉਹਨਾਂ ਦੀ ਬਹੁਤ ਜ਼ਿਆਦਾ ਹਾਰਟ ਦੀ ਪ੍ਰੋਬਲਮ ਆ ਔਰ ਇਲਾਜ ਨਹੀਂ ਕਰਵਾ ਪਾ ਰਹੇ ਉਹ। ਔਰ ਸਾਡੀ ਭੈਣ ਨੇ ਬੜੀ ਦਲੇਰੀ ਕਰਕੇ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਸਾਂਭ ਕੇ ਰੱਖਿਆ ਤੇ ਅੱਜ ਜਿੰਨੀਆਂ ਵੀ ਸੁੱਖ ਸਹੂਲਤਾਂ ਸੀ ਉਹਨਾਂ ਤੋਂ ਬਿਲਕੁਲ ਹੀ ਇਹ ਵਾਂਝੇ ਨੇ। ਰੈੱਡ ਕਾਰਡ ਬਣਿਆ ਇਹਨਾਂ ਦਾ। ਔਰ ਮੈਂ ਆਪਣੀ ਸਿੱਖ ਕੌਮ ਨੂੰ, ਆਪਣੇ ਲੋਕਾਂ ਨੂੰ, ਸਮਾਜ ਸੇਵੀਆਂ ਨੂੰ, ਐਨ ਆਰ ਆਈ ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰ ਕਿ ਭਰਾਓ, ਅੱਜ ਉਹ ਵੇਲਾ ਵਾ ਅਸੀਂ ਆਪਣੇ ਉਹਨਾਂ ਪਰਿਵਾਰਾਂ ਨਾਲ ਖੜੀਏ ਜਿਨ੍ਹਾਂ ਨੇ ਵਿਚਾਰਿਆਂ ਨੇ ਉਹ ਸਜ਼ਾ ਹੰਢਾਈ ਆ ਜਿਹੜੀ ਕਿ ਉਹਨਾਂ ਨੂੰ ਨਹੀਂ ਸੀ ਮਿਲਣੀ ਚਾਹੀਦੀ, ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਸੀ। ਤੇ ਅੱਜ ਉਹਨਾਂ ਦਾ ਬੁਢਾਪਾ ਔਰ ਅਗਾੜੀ ਉਹਨਾਂ ਦਾ ਜਿਹੜਾ ਬੇਟਾ ਵਾ, ਉਹਦੇ ਵੀ ਬੜੇ ਬੁਰੇ ਹਾਲਾਤ ਨੇ ਤੇ ਕਿਰਾਏ ਤੇ ਪੱਚੀ ਸੌ ਰੁਪਏ ਦਾ ਘਰ ਆ, ਘਰ 'ਚ ਖਾਣ ਲਈ ਇੱਕ ਦਾਣਾ ਨਹੀਂ, ਬਹੁਤ ਹੀ ਬੁਰੇ ਹਾਲਾਤ ਨੇ। ਮੈਂ ਆਪ ਜਦੋਂ ਆ ਕੇ ਵੇਖਿਆ, ਬੜੇ ਦਿਨਾਂ ਦਾ ਸਾਡੀ ਭੈਣ ਨੇ ਕਿਹਾ ਸੀ, ਅੱਜ ਵੇਖਿਆ। ਔਰ ਬਹੁਤ ਸਾਰੇ ਮੀਡੀਆ ਵਾਲੇ ਵੀਰਾਂ ਨੂੰ ਵੀ ਇਹਨਾਂ ਨੇ ਬੇਨਤੀ ਕੀਤੀ ਪਰ ਕੋਈ ਨਹੀਂ ਆਇਆ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਗੁਰੂ ਰਾਮਦਾਸ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ। ਤੁਸੀਂ ਇਸ ਪਰਿਵਾਰ ਦੀ ਸਾਰ ਲਈ, ਕਿਉਂਕਿ ਤੁਹਾਡੀ ਵੀ ਇਹ ਸੇਵਾ ਵਾ ਜਿਹੜਾ ਤੁਸੀਂ ਆ ਕੇ ਪਰਿਵਾਰ ਦੀ ਸਾਰ ਲਈ। ਔਰ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਭਰਾਓ ਆਪਾਂ ਮਦਦ ਕਰੀਏ ਇਸ ਪਰਿਵਾਰ ਦੀ। ਮਦਦ ਆਪਾਂ ਕਰਨੀ, ਜਿੰਨੇ ਜੋਗਾ ਮੈਂ ਹੈਗਾ ਮੈਂ ਕਰੂੰਗਾ, ਜਿੰਨੇ ਜੋਗੇ ਤੁਸੀਂ ਜੇ। ਇੱਥੇ ਡਾਇਰੈਕਟ ਹੀ ਆਓ ਜਿੰਨੀ ਜਿੰਨੀ ਮਦਦ ਕਰ ਸਕਦੇ ਜੇ, ਕਿਉਂਕਿ ਜੇ ਅਸੀਂ ਆਪਣੇ ਲੋਕਾਂ ਨਾਲ ਹੀ ਨਹੀਂ ਖੜਾਂਗੇ ਤੇ ਫਿਰ ਬਹੁਤ ਮਾੜੀ ਗੱਲ ਹੈ, ਕਿਉਂਕਿ ਫਿਰ ਸਾਨੂੰ ਦੂਜੇ ਦੇਸ਼ਾਂ 'ਚ ਜਾ ਕੇ ਲੰਗਰ ਲਾਉਣ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਲੋਕਾਂ ਦੀ ਮਦਦ ਕਰਨ ਦਾ ਦੂਜੀਆਂ ਕੰਟਰੀਆਂ 'ਚ ਜਾ ਕੇ, ਜੇ ਆਪਣੇ ਲੋਕਾਂ ਦੇ ਨਾਲ ਹੀ ਨਹੀਂ ਖਲੋ ਸਕਦੇ। ਅੱਜ ਲੋੜ ਹੈ ਇਸ ਪਰਿਵਾਰ ਨੂੰ, ਆਪਣੇ ਕਰਕੇ ਕਿਸੇ ਪਰਿਵਾਰ ਦੀ ਜ਼ਿੰਦਗੀ ਬਚ ਸਕਦੀ ਆ। ਔਰ ਮੈਂ ਕੱਲ੍ਹ ਨੂੰ ਇਸ ਪਰਿਵਾਰ ਨੂੰ ਡੀ ਸੀ ਸਾਹਿਬ ਕੋਲ ਲੈ ਕੇ ਜਾਊਂਗਾ, ਅੰਮ੍ਰਿਤਸਰ ਦੇ ਕੋਲ, ਔਰ ਜਿਹੜੀਆਂ ਸੁੱਖ ਸਹੂਲਤਾਂ ਇਹਨਾਂ ਦੀਆਂ ਬਣਦੀਆਂ, ਇਹਨਾਂ ਦਾ ਹੱਕ ਬਣਦਾ, ਉਹ ਆਖਰੀ ਸਾਹ ਤੱਕ ਲੜ ਕੇ ਇਹਨਾਂ ਨੂੰ ਦਵਾਊਂਗਾ।
ਜੋ ਮੁੱਢਲੀ ਸਹੂਲਤਾਂ ਸਹਿਯੋਗ ਕਰੋਗੇ ਉਹਦੇ ਵਿੱਚ ਤੁਸੀਂ?
ਬਿਲਕੁਲ ਜੀ, ਤੁਹਾਨੂੰ ਮੀਡੀਆ ਨੂੰ ਨਾਲ ਲੈ ਕੇ ਜਾਊਂਗਾ ਔਰ ਜਿੰਨੇ ਜੋਗਾ ਹੈਗਾ ਨਾਲ ਖੜਾ ਵਾਂ, ਕਿਉਂਕਿ ਜੇ ਸਾਡੀ ਭੈਣ ਨੇ ਏਡਾ ਵੱਡਾ ਉਪਰਾਲਾ ਕਰਕੇ ਆਪਣੇ ਪਰਿਵਾਰ ਨੂੰ ਸਾਂਭ ਕੇ ਇੱਥੋਂ ਤੱਕ ਲੈਣ ਦਾ ਤੁਹਾਡੇ ਜ਼ਰੀਏ, ਤੇ ਹੁਣ ਸਾਡਾ ਫਰਜ਼ ਬਣਦਾ ਵਾ ਵੀ ਜਦੋਂ ਦਿਨ ਚੜ੍ਹੇ ਉਦੋਂ ਸਵੇਰ ਆ। ਹੁਣ ਸਾਡਾ ਸਾਰਿਆਂ ਦਾ ਫਰਜ਼ ਆ ਕਿ ਅਸੀਂ ਆਪਣੀ ਭੈਣ ਦਾ ਸਾਥ ਦਈਏ, ਇਸ ਪਰਿਵਾਰ ਦਾ ਸਾਥ ਦਈਏ। ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਆ। ਔਰ ਸਿੱਖ ਕੌਮ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ ਅਸੀਂ। ਔਰ ਭਰਾਓ, ਜੇ ਆਪਣੇ ਹੀ ਲੋਕ ਇਹਨਾਂ ਹਾਲਾਤਾਂ 'ਚ ਰਹਿਣਗੇ, ਸਾਡੇ ਲਈ ਬਹੁਤ ਮਾੜੀ ਗੱਲ ਆ। ਸਾਡੇ ਕਿਸੇ ਵੀ ਕੀਤੇ ਕੰਮ ਨੂੰ ਕੋਈ ਫਾਇਦਾ ਨਹੀਂ ਜੇ ਅਸੀਂ ਆਪਣੇ ਲੋਕਾਂ ਨਾਲ ਹੀ ਨਹੀਂ ਖਲੋ ਸਕਦੇ। ਔਰ ਮੈਂ ਸਾਰੇ ਮੀਡੀਆ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੋ ਅੱਜ ਇਸ ਪਰਿਵਾਰ ਨਾਲ ਖੜਾ ਹੋਇਆ। ਧੰਨਵਾਦ।